ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ 53, ਆਓ ਸੁਣਦੇ ਹਾਂ। ਸੂਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹਨ ਕਿ ਜਿਸ ਮਨੁੱਖ ਦੇ ਸਿਰ ਉੱਪਰ, ਭਾਵ ਈਸ਼ਵਰ ਦੀ ਜਿਸ ਮਨੁੱਖ 'ਤੇ ਕਿਰਪਾ ਹੈ, ਈਸ਼ਵਰ ਉਸ ਮਨੁੱਖ ਨੂੰ ਆਪਣਾ ਪਿਆਰ ਦੇ ਰਿਹਾ ਹੈ। ਉਹ ਮਨੁੱਖ ਈਸ਼ਵਰ ਦੀ ਸ਼ਰਨ ਵਿੱਚ ਹੈ ਤੇ ਉਸ ਨੂੰ ਕੋਈ ਦੁੱਖ ਨਹੀਂ ਸੰਤਾਪਦਾ। ਉਹ ਦੁੱਖਾਂ ਤੋਂ ਬਚ ਜਾਂਦਾ ਹੈ। ਦੁੱਖਾਂ ਤੋਂ ਬਚ ਜਾਣ ਨਾਲ ਸੁੱਖਾਂ ਦੀ ਪ੍ਰਾਪਤੀ ਹੈ ਤੇ ਜੀਵਨ ਸਫਲ ਹੋ ਜਾਂਦਾ ਹੈ, ਆਨੰਦਮਈ ਹੋ ਜਾਂਦਾ ਹੈ। ਆਓ ਥੱਲੇ ਪੂਰੇ ਸ਼ਬਦ ਦੀ ਵਿਚਾਰ ਕਰਦੇ ਹਾਂ ਤੇ ਗੁਰੂ ਸਾਹਿਬ ਜੀ ਤੋਂ ਉਪਦੇਸ਼ ਲੈ ਕੇ ਅਸੀਂ ਵੀ ਰੱਬ ਜੀ ਦੀ ਕਿਰਪਾ ਦੇ ਪਾਤਰ ਬਣਨਾ ਹੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰੈ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧੈ। ਤੇਰੀ ਸਰਣ ਤੇਰੈ ਭਰਵਾਸੈ, ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਦ ਅਰਥ। ਬੋਲ ਨਾ ਜਾਣੈ ਭਾਵ ਚੰਗਾ ਬੋਲਣਾ ਨਹੀਂ ਜਾਣਦਾ। ਮਾਇਆ ਮਦ ਮਾਤਾ ਭਾਵ ਮਾਇਆ ਦੇ ਹੰਕਾਰ ਵਿੱਚ ਗ੍ਰਸਤ, ਭਾਵ ਦੁਨਿਆਵੀ ਰੰਗਾਂ ਵਿੱਚ ਮਸਤ। ਮਰਣਾ ਚੀਤ ਭਾਵ ਮੌਤ ਚੇਤੇ ਵਿੱਚ ਹੀ ਨਹੀਂ। ਰਾਮ ਰਾਏ ਭਾਵ ਈਸ਼ਵਰ। ਜਮ ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਔਗੁਣਾਂ ਦੇ ਰੂਪ ਵਿੱਚ। ਤੇਰੈ ਰੰਗ ਰਾਤੇ ਭਾਵ ਜਿਹੜੇ ਮਨੁੱਖ ਪ੍ਰਭੂ ਦੇ ਰੰਗ ਵਿੱਚ ਰਤੇ ਗਏ, ਭਾਵ ਰੰਗੇ ਗਏ।
ਨਾਸਾ ਭਾਵ ਨੱਠ ਗਿਆ। ਬਖਸ਼ ਭਾਵ ਬਖਸ਼ਿਸ਼ਾਂ। ਧਿਆਇਨ ਭਾਵ ਈਸ਼ਵਰ ਦੇ ਨਾਂ ਨੂੰ, ਸੱਚ ਨੂੰ ਧਿਆਉਣਾ। ਪਾਇਨ ਭਾਵ ਪ੍ਰਾਪਤ ਕਰਦੇ ਹਨ। ਅਰਾਧੈ ਭਾਵ ਅਰਾਧਨਾ ਕਰਨਾ, ਭਾਵ ਬਾਰ-ਬਾਰ ਯਾਦ ਕਰਨਾ। ਪੰਚ ਦੁਸ਼ਟ ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਸਾਧੈ ਭਾਵ ਸੁਧਰ ਜਾਂਦੇ ਹਨ, ਵੱਸ ਵਿੱਚ ਹੋ ਜਾਂਦੇ ਹਨ। ਗਿਆਨ ਭਾਵ ਧਾਰਮਿਕ ਵਿਦਵਤਾ ਤੇ ਭਗਤੀ। ਕਿਛ ਕਰਮ ਨ ਜਾਣਾ ਭਾਵ ਕੁਝ ਵੀ ਸਮਝ ਨਹੀਂ ਹੈ, ਬੇਸਮਝ। ਸਾਰ ਭਾਵ ਗੁਣਵੱਤਾ ਤੋਂ ਬੇਖ਼ਬਰ। ਨਾਨਕ ਭਾਵ ਗੁਰੂ ਨਾਨਕ ਸਾਹਿਬ ਜੀ। ਜਿਨ ਭਾਵ ਜਿਸ ਨੇ। ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਇਸ ਸ਼ਬਦ ਵਿੱਚ ਅੱਤ ਦੀ ਨਿਮਰਤਾ ਨਾਲ ਆਪਣੇ ਵਿਚਾਰ ਪ੍ਰਗਟ ਕਰਦੇ ਹਨ। ਆਪਣੇ ਆਪ ਨੂੰ ਬੜੇ ਹੀ ਸਨਿਮਰ ਹੋ ਕੇ ਅਗਿਆਨੀ, ਬੇਸਮਝ, ਮਸਕੀਨ ਬਣ ਕੇ ਈਸ਼ਵਰ ਦੇ ਦੋ ਗੁਣਾਂ ਦੀ ਵੀ ਉਪਮਾ ਕਰਦੇ ਹਨ। ਰਾਮ ਰਾਏ ਜਿੱਥੇ ਕਹਿੰਦੇ ਹਨ, ਭਾਵ ਈਸ਼ਵਰ ਵਾਸਤੇ ਵਰਤਦੇ ਹਨ, ਨਿਰਗੁਣ ਸਰੂਪ ਦੇ ਤੌਰ 'ਤੇ, ਤੇ ਅਖੀਰਲੀ ਤੁਕ ਵਿੱਚ ਈਸ਼ਵਰ ਦਾ ਸਰਗੁਣ ਰੂਪ ਸੱਚਾ ਗੁਰੂ, ਗੁਰੂ ਨਾਨਕ ਸਾਹਿਬ ਜੀ ਕਹਿ ਕੇ ਵਡਿਆਉਂਦੇ ਹਨ ਤੇ ਆਪਣੇ ਆਪ ਨੂੰ ਦੀਨ ਬਣਾ ਲੈਂਦੇ ਹਨ। ਇੱਥੋਂ ਤੱਕ ਕਿ ਬਾਣੀ ਦੇ ਲੇਖਕ ਹੋਣ ਦਾ ਵੀ ਪ੍ਰਗਟਾਵਾ ਨਹੀਂ ਕਰਦੇ। ਧੰਨ ਗੁਰੂ ਅਰਜਨ ਪਾਤਸ਼ਾਹ ਜੀ। ਭਾਵ ਅਰਥ। ਗੁਰੂ ਜੀ ਕਹਿੰਦੇ ਹਨ, ਹੇ ਪ੍ਰਭੂ ਜੀ, ਤੁਸੀਂ ਜਿਸ ਮਨੁੱਖ 'ਤੇ ਆਪਣੀ ਕਿਰਪਾ ਬਣਾਉਂਦੇ ਹੋ, ਦਇਆ ਕਰਦੇ ਹੋ, ਆਪਣਾ ਪਿਆਰ ਬਖਸ਼ਦੇ ਹੋ, ਉਹ ਫਿਰ ਦੁੱਖ ਨਹੀਂ ਭੌਂਦਾ। ਉਹ ਤੁਹਾਡੇ ਪਿਆਰ ਵਿੱਚ ਰੰਗਿਆ ਜਾਂਦਾ ਹੈ ਤੇ ਦੁੱਖਾਂ ਤੋਂ ਨਿਰਲੇਪ ਹੋ ਜਾਂਦਾ ਹੈ। ਤੇ ਇਸ ਦੇ ਉਲਟ ਅਭਾਗਾ ਮਨੁੱਖ, ਜਿਹੜਾ ਮਾਇਆ ਵਿੱਚ ਗ੍ਰਸਤ ਹੋ ਕੇ ਹੰਕਾਰੀ ਜੀਵ ਬਣਿਆ ਬੈਠਿਆ ਹੈ ਤੇ ਉਸ ਨੂੰ ਮਰਨਾ ਵੀ ਚੇਤੇ ਨਹੀਂ ਹੈ ਤੇ ਉਸ ਨੂੰ ਚੰਗੇ ਬੋਲ ਬੋਲਣੇ ਵੀ ਨਹੀਂ ਆਉਂਦੇ ਹਨ।
ਫਿਰ ਨਿਮਰਤਾ ਵਿੱਚ ਆ ਕੇ ਕਹਿੰਦੇ ਹਨ, ਮੇਰੇ ਈਸ਼ਵਰ, ਮੇਰੇ ਪ੍ਰਭੂ, ਤੂੰ ਤਾਂ ਆਪਣੇ ਸੰਤਾਂ ਦਾ, ਸਿੱਧ ਪੁਰਸ਼ਾਂ ਦਾ, ਪਿਆਰਿਆਂ ਦਾ ਰਖਵਾਲਾ ਹੈਂ ਤੇ ਇਹ ਸਾਰੇ ਮਹਾਂਪੁਰਸ਼ ਤੇਰੇ ਆਪਣੇ ਹੀ ਹਨ, ਜਿਹੜੇ ਤੇਰੇ ਸੇਵਕ ਹਨ ਤੇ ਤੈਨੂੰ ਪਿਆਰ ਕਰਦੇ ਹਨ, ਤੇਰੀ ਛਤਰ ਛਾਇਆ ਹੇਠ ਰਹਿੰਦੇ ਹਨ, ਭਾਵ ਤੇਰੇ ਗੁਣਾਂ ਦੇ ਸਦਕਾ ਹੀ ਰਹਿੰਦੇ ਹਨ। ਫਿਰ ਉਹਨਾਂ ਨੂੰ ਕਿਸੇ ਕਿਸਮ ਦਾ ਡਰ, ਖਤਰਾ ਮਹਿਸੂਸ ਨਹੀਂ ਹੁੰਦਾ ਤੇ ਉਹਨਾਂ ਪਾਸ ਜਮ, ਭਾਵ ਬੁਰਾਈਆਂ, ਪਾਪੀ ਲੋਕ ਨੇੜੇ ਨਹੀਂ ਫਟਕਦੇ। ਗੁਰੂ ਜੀ ਫਿਰ ਕਹਿੰਦੇ ਹਨ, ਹੇ ਈਸ਼ਵਰ ਜੀ, ਜਿਹੜੇ ਮਨੁੱਖ ਤੇਰੇ ਰੰਗ ਵਿੱਚ ਰੰਗੇ ਜਾਂਦੇ ਹਨ, ਭਾਵ ਤੇਰੇ ਸਦਗੁਣਾਂ ਨਾਲ ਭਰਪੂਰ ਹੋ ਜਾਂਦੇ ਹਨ, ਤਾਂ ਫਿਰ ਉਹ ਜੀਵ ਰੋਜ਼ਾਨਾ ਵਾਰ-ਵਾਰ ਦੇ ਦੁੱਖਾਂ ਸੁੱਖਾਂ ਦੇ ਚੱਕਰਾਂ ਤੋਂ ਬਚ ਜਾਂਦੇ ਹਨ। ਸੱਚੇ ਪਾਤਸ਼ਾਹ ਜੀ, ਤੇਰੀ ਕਿਰਪਾ ਬਖਸ਼ਿਸ਼ਾਂ ਦੇ ਢੇਰ ਐਸੇ ਮਨੁੱਖ ਨੂੰ ਮਿਲ ਜਾਂਦੇ ਹਨ, ਉਹਨਾਂ ਨੂੰ ਕੋਈ ਹੋਰ ਖਤਮ ਨਹੀਂ ਕਰ ਸਕਦਾ। ਕਿਸੇ ਹੋਰ ਪਾਸ ਕੋਈ ਐਸੀ ਸ਼ਕਤੀ ਨਹੀਂ ਹੈ ਜੋ ਤੇਰੇ ਪਿਆਰਿਆਂ ਤੇ ਤੇਰੀ ਕਿਰਪਾ ਨੂੰ ਮੇਟ ਸਕੇ ਅਤੇ ਇਸ ਗੱਲ ਦਾ ਭਰੋਸਾ ਤੁਸੀਂ ਆਪ ਆਪਣੇ ਪਿਆਰੇ ਮਨੁੱਖਾਂ ਨੂੰ ਦਿੱਤਾ ਹੋਇਆ ਹੈ। ਗੁਰੂ ਜੀ ਫਿਰ ਮਨੁੱਖਾਂ ਨੂੰ ਸੁਝਾਅ ਵੀ ਦਿੰਦੇ ਹਨ ਕਿ ਸਾਰੇ ਹੀ ਮਨੁੱਖ ਜਿਹੜੇ ਈਸ਼ਵਰ ਦੀਆਂ ਪ੍ਰਾਪਤੀਆਂ ਤੋਂ ਰਹਿ ਗਏ ਹਨ, ਉਹਨਾਂ ਨੂੰ ਈਸ਼ਵਰ ਦੇ ਨਾਮ ਨਾਲ ਪਿਆਰ ਕਰਨਾ ਚਾਹੀਦਾ ਹੈ। ਦਿਨ ਰਾਤ ਈਸ਼ਵਰ ਦੇ ਗੁਣਾਂ ਨੂੰ ਸਮਝਣਾ ਤੇ ਪ੍ਰਾਪਤ ਕਰਨਾ ਚਾਹੀਦਾ ਹੈ। ਇਹ ਕਰਮ ਹਰ ਵੇਲੇ 24 ਘੰਟੇ ਹੀ ਕਰਨਾ ਚਾਹੀਦਾ ਹੈ ਤੇ ਇਸ ਤਰ੍ਹਾਂ ਕਰਨ ਵਾਲੇ ਮਨੁੱਖ ਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹ ਸਦੀਵੀ ਸੁੱਖ ਪਾ ਲੈਂਦਾ ਹੈ। ਹੇ ਈਸ਼ਵਰ ਜੀ, ਤੇਰੀ ਸ਼ਰਨ ਵਿੱਚ ਆਉਣ ਨਾਲ ਤੇ ਤੇਰਿਆਂ ਭਰਵਾਸਿਆਂ ਸਦਕਾ ਪੰਚ ਦੁਸ਼ਟ, ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੋ ਔਗੁਣਾਂ ਦੇ ਰੂਪ ਵਿੱਚ ਹੁਣ ਮੇਰੇ ਆਲੇ ਦੁਆਲੇ ਵਿਚਰ ਰਹੇ ਹਨ, ਉਹਨਾਂ ਨੂੰ ਤੁਸੀਂ ਸੁਧਾਰ ਕੇ ਗੁਣਾਂ ਦੇ ਰੂਪ ਵਿੱਚ ਪ੍ਰਗਟ ਕਰ ਦਿੰਦੇ ਹੋ, ਭਾਵ ਔਗੁਣਾਂ ਦਾ ਖਾਤਮਾ ਕਰ ਦਿੰਦੇ ਹੋ ਤੇ ਗੁਣਾਂ ਨੂੰ ਉਜਾਗਰ ਕਰ ਦਿੰਦੇ ਹੋ। ਤੁਸੀਂ ਮਹਾਨ ਹੋ, ਤੁਸੀਂ ਮਹਾਨ ਹੋ।
ਸ਼ਬਦ ਦੇ ਅਖੀਰ ਤੇ ਅੱਤ ਦੀ ਨਿਮਰਤਾ ਵਿੱਚ ਆ ਕੇ ਕਹਿੰਦੇ ਹਨ, ਹੇ ਵਾਹਿਗੁਰੂ, ਮੈਨੂੰ ਨਾ ਤਾਂ ਕੋਈ ਗਿਆਨ ਹੈ, ਨਾ ਤੇਰਾ ਕੋਈ ਮੈਨੂੰ ਧਿਆਨ ਹੈ, ਨਾ ਮੈਨੂੰ ਕਰਨ ਧਰਨ ਦੀ ਕੋਈ ਸੋਝੀ ਹੈ ਅਤੇ ਮੈਨੂੰ ਤੇਰੇ ਮਹਾਨ ਗੁਣਾਂ, ਤੇਰੀ ਦਿਆਲਤਾ, ਤੇਰੀ ਕਿਰਪਾਲਤਾ, ਤੇਰੀ ਬਖਸ਼ਿਸ਼ਾਂ ਦੀ ਕੋਈ ਸਮਝਦਾਰੀ ਵੀ ਨਹੀਂ ਹੈ। ਬਸ ਮੈਂ ਤਾਂ ਅਗਿਆਨੀ ਪੁਰਸ਼ ਹਾਂ। ਫਿਰ ਆਪਣੇ ਮਹਿਬੂਬ ਗੁਰੂ ਨਾਨਕ ਸਾਹਿਬ ਜੀ ਬਾਰੇ ਕਹਿੰਦੇ ਹਨ, ਬਸ ਮੈਨੂੰ ਤਾਂ ਸਿਰਫ ਇਸ ਸ੍ਰਿਸ਼ਟੀ ਤੇ ਸਭ ਤੋਂ ਮਹਾਨ ਸੱਚਾ ਗੁਰੂ, ਗੁਰੂ ਨਾਨਕ ਸਾਹਿਬ ਹੀ ਪ੍ਰਗਟ ਹੋਏ ਦਿਸਦੇ ਹਨ, ਜਿਨ੍ਹਾਂ ਦੀ ਸ਼ਰਨ ਵਿੱਚ ਮੈਂ ਆ ਗਿਆ ਹਾਂ। ਉਹਨਾਂ ਨੇ ਮੈਨੂੰ ਅੱਜ ਦੇ ਸਮੇਂ, ਜਿਸ ਵਿੱਚ ਘੋਰ ਅੰਧਕਾਰ ਭਰਿਆ ਪਿਆ ਹੈ, ਉਹਨਾਂ ਨੇ ਮੇਰੇ ਤੇ ਦਇਆ ਦ੍ਰਿਸ਼ਟੀ ਅਤੇ ਕਿਰਪਾ ਨਾਲ ਮੇਰੀ ਪੈਜ ਰੱਖ ਲਈ ਹੈ। ਭਾਵ ਮੈਂ ਦੁੱਖਾਂ ਕਲੇਸ਼ਾਂ ਤੋਂ ਬਚ ਗਿਆ ਹਾਂ ਤੇ ਈਸ਼ਵਰ ਦੇ ਦਰ ਤੇ ਪਹੁੰਚ ਗਿਆ ਹਾਂ। ਫਿਰ ਆਖਦੇ ਹਾਂ ਨਿਮਰਤਾ ਸਹਿਤ, ਧੰਨ ਗੁਰੂ ਅਰਜਨ ਸਾਹਿਬ ਜੀ ਨੂੰ ਕੋਟ ਕੋਟ ਨਮਸਕਾਰ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।